ਡਰਾਈਵਰੀ 'ਚ।
ਧੁੰਦ ਬਹੁਤ ਆ ਵੀਰ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਭੂਸ਼ਣ ਕੁਮਾਰ ਹੈ ਜੀ।
ਕਿੱਥੋਂ ਆਏ ਆ ਤੇ ਕਿੱਥੇ ਜਾਣਾ?
ਮੈਂ ਦਿੱਲੀ ਤੋਂ ਆਇਆ ਜੀ ਤੇ ਫਰੀਦਕੋਟ ਚੱਲਿਆ।
ਧੁੰਦ ਕਾਰਨ ਕਿੰਨੀ ਕੁ ਸਮੱਸਿਆ ਆ ਰਹੀ ਆ?
ਬਹੁਤ ਸਮੱਸਿਆ ਆ ਰਹੀ ਹੈ ਜੀ, ਬੜੀ ਬਹੁਤ ਜ਼ਿਆਦਾ। ਇੱਕ ਬਾਕੀ ਤੁਹਾਡਾ ਬਾਈਪਾਸ ਅੰਦਰ ਦੀ ਅਫਸਰਾਂ ਨੇ ਨੋ ਐਂਟਰੀ ਕਰਤੀ ਹੈ। ਬਾਈਪਾਸ ਤੁਹਾਡਾ ਟੁੱਟਿਆ ਹੋਇਆ, ਦਿਸਦਾ ਕੱਖ ਨਹੀਂ, ਟਾਇਰ ਵੀ ਫਟ ਸਕਦਾ, ਕੋਈ ਲੁੱਟ ਵੀ ਹੋ ਸਕਦੀ ਹੈ। ਗੱਡੀਆਂ ਵਾਸਤੇ ਠੀਕ ਹੈ, ਜੇ ਨੋ ਐਂਟਰੀ ਕੀਤੀ ਹੈ ਤੇ ਬਾਈਪਾਸ ਤਾਂ ਘੱਟੋ ਘੱਟ ਰਿਪੇਅਰ ਕਰਾਓ। ਐਡੇ ਮਹਿੰਗੇ ਟਾਇਰ ਹੈ, ਕੁਝ ਵੀ ਹੋ ਸਕਦਾ।
ਇੱਕ ਲੋਕ ਜਿਵੇਂ ਲਾਈਟਾਂ ਨਹੀਂ ਜਗਾਉਂਦੇ ਜਾਂ ਰਿਫਲੈਕਟਰ ਨਹੀਂ ਲਾਉਂਦੇ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਗਲਤ ਹੈ ਜੀ। ਰਿਫਲੈਕਟਰ ਆ, ਸਾਡੀ ਗੱਡੀ ਚੈੱਕ ਕਰ ਲਓ, ਜੋ ਨਿਯਮ ਟ੍ਰੈਫਿਕ ਨਿਯਮ ਕਹਿੰਦਾ, ਅੱਗੇ ਵਾਈਟ ਹੈ, ਸਾਈਡ ਤੇ ਯੈਲੋ ਹੈ, ਪਿੱਛੇ ਰੈੱਡ ਹੈ। ਸਾਡੇ ਪੂਰੇ ਲੱਗੇ ਆ, ਸਹੀ ਹੈ।
ਹੈਵੀ ਗੱਡੀਆਂ ਵਾਲੇ ਤਾਂ ਸਾਰੇ ਸਹੀ ਹੁੰਦੇ, ਪਰ ਛੋਟੀਆਂ ਕਾਰਾਂ ਵਾਲੇ ਕਹਿ ਦਿੰਦੇ ਵੀ ਟਰੱਕ ਡਰਾਈਵਰਾਂ ਦਾ ਕਸੂਰ ਕੱਢ ਦਿੰਦੇ, ਕੋਈ ਵੀ ਗੱਲ ਨਹੀਂ।
ਦੇਖੋ, ਕੋਈ ਜ਼ਮਾਨਾ ਸੀ ਜਦੋਂ ਅਨਪੜ੍ਹ ਗਿਣਿਆ ਜਾਂਦਾ ਸੀ ਟਰੱਕ ਡਰਾਈਵਰ ਨੂੰ, ਉਹ ਟਾਈਮ ਗਿਆ। ਸਭ ਪੜ੍ਹੇ ਲਿਖੇ ਧੀਆਂ ਪੁੱਤਰਾਂ ਵਾਲੇ ਆ, ਕੋਈ ਇਹ ਨਹੀਂ ਅਸੀਂ ਘਰ-ਬਾਰ ਵਾਲੇ ਆ ਜੀ, ਕੋਈ ਗੱਲ ਨਹੀਂ।
ਨਹੀਂ, ਕਿਉਂ ਮਤਲਬ ਕੋਈ ਵੀ ਵਹੀਕਲ ਆ, ਟਰੱਕ ਵਾਲੇ ਨੂੰ ਮੰਦਾ ਚੰਗਾ ਵੀ ਬੋਲਿਆ ਜਾਂਦਾ, ਇਹ ਸੋਚਿਆ ਕਿਉਂ, ਇਹ ਧਾਰਨਾ ਕਿਵੇਂ ਬਣੀ ਹੋਈ ਆ?
ਧਾਰਨਾ ਇਸ ਤਰ੍ਹਾਂ ਜੀ, ਮੰਨ ਕੇ ਚੱਲੋ ਆ ਗੱਡੀ ਮੇਰੀ 11-12 ਲੱਖ ਰੁਪਏ ਦੀ ਹੈ, 35,000 ਦੀ ਕਾਰ ਵਾਲਾ ਸਾਨੂੰ ਮਾਮੂਲੀ ਗੱਲ ਬੋਲ ਹੀ ਜਾਂਦਾ ਕਿ ਉਹਦੇ ਕੋਲ ਇੱਕ ਉਹਦਾ ਨਾਂ ਬੜਾ ਉੱਚਾ ਨਾ, ਕਾਰ 'ਚ ਬੈਠਾ ਉਹ, ਤੇ ਉਹ ਸਾਡੇ ਕਾਰ ਗੱਡੀ ਦੇ ਤਾਂ ਟਾਇਰਾਂ ਦੇ ਬਰਾਬਰ ਨਹੀਂ ਹੁੰਦੀ ਕਾਰ ਉਹਨਾਂ ਦੀ, ਬੋਲ ਜਾਂਦੇ ਆ।
ਚਲਾਉਣ ਦੀ ਵੀ ਕਈ ਡਰਾਈਵਰ ਕਹਿੰਦੇ ਆ ਵੀ ਨਵਾਂ ਵਿਆਹ 'ਚ ਮਿਲੀ ਹੁੰਦੀ ਆ ਕਿਸੇ ਨੂੰ, ਕਿਵੇਂ ਮਿਲੀ ਹੁੰਦੀ ਆ?
ਬਿਲਕੁਲ, ਇਹ ਵੀ ਤੁਹਾਡੀ ਗੱਲ ਜੈਨੂਅਨ ਹੈ। ਜਿਹੜੇ ਸਾਡੇ ਕੋਲੇ ਲਾਇਸੈਂਸ ਹੈ, ਮੇਰਾ ਖਿਆਲ ਮੈਂ ਤਿੰਨ ਵਾਰੀ ਡਰਾਈਵਿੰਗ ਡਿਪਲੋਮਾ ਕਰ ਚੁੱਕਿਆ। ਕਾਫੀ ਸਾਲ ਪਹਿਲਾਂ ਇੱਥੇ ਤੁਹਾਡੇ ਰੈੱਡ ਰੋਜ਼ ਹੈਗਾ ਨਾ, ਉਹ ਕੀ ਕਹਿੰਦੇ ਆਪਾਂ, ਹਾਂਜੀ, ਉਹਦੇ ਵਿੱਚ ਐਸਐਸਪੀ ਸਾਹਿਬ ਦੇ ਸਾਹਮਣੇ ਬਹਿ ਕੇ ਅਸੀਂ ਕਲਾਸ ਲੱਗੀਆਂ ਸਾਡੀਆਂ। ਸਾਡੇ ਕੋਲੇ ਸਰਟੀਫਿਕੇਟ ਹੈਗੇ ਆ, ਹੈਵੀ ਸਾਡੇ ਕੋਲੇ ਲਾਇਸੈਂਸ ਹੈਗੇ ਆ, ਪੂਰੇ ਨਿਯਮ ਨਾਲ ਅਸੀਂ ਗੱਡੀ ਚਲਾ ਰਹੇ ਹਾਂ। ਮਾਲਕ ਦੀ ਕਿਰਪਾ ਹੈ, ਅਜੇ ਤਾਈਂ ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ।
ਬਣਦੀ ਇੱਜ਼ਤ ਡਰਾਈਵਰਾਂ ਨੂੰ ਫਿਰ ਵੀ ਦਿੱਤੀ ਨਹੀਂ ਜਾਂਦੀ ਜੀ।
ਨਹੀਂ ਜੀ, ਨਹੀਂ, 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 ਇਹ ਤਾਂ ਮਹਿਕਮੇ ਨੂੰ ਇਹਨਾਂ ਨੇ ਸਾਰੀ ਢੋਆ ਢੁਆਈ ਅਸੀਂ ਕਰਦੇ ਹਾਂ, ਅਸੀਂ ਵੀ ਇੱਕ ਆਰਮੀ ਤਰ੍ਹਾਂ ਹੀ ਆ, ਸਾਡਾ ਵੀ ਇੱਕ ਆਰਮੀ ਰੂਪ ਹੀ ਆ। ਸਾਰਾ ਮਾਲ ਢੋਂਦੇ ਹਾਂ, ਟਾਈਮ ਤੇ ਪਹੁੰਚਾਉਂਦੇ ਹਾਂ, ਕਦੇ ਕੋਈ ਇੱਜ਼ਤ ਕਿਤੇ ਹੈ ਹੀ ਨਹੀਂ, ਮਤਲਬ ਹੀ ਨਹੀਂ। ਨੋ ਐਂਟਰੀ ਕਰਤੀ ਟਰੱਕਾਂ ਤੇ ਹੈ, ਕਿਤੇ 2 ਘੰਟੇ ਕਾਰਾਂ ਤੇ ਵੀ ਕਰੋ, ਸਾਨੂੰ ਤਾਂ ਲੰਘਣ ਦਿਓ ਕਿਤੇ ਨਾ ਕਿਤੇ। ਸਾਰਾ ਮਾਲ ਦੀ ਢੋਆ ਢੁਆਈ ਅਸੀਂ ਕਰਦੇ ਹਾਂ, ਸਭ ਕੁਝ ਅਸੀਂ ਕਰਦੇ ਹਾਂ, ਸਭ ਤੋਂ ਬੁਰੀ ਨਜ਼ਰ ਨਾਲ ਸਾਨੂੰ ਹੀ ਵੇਖਿਆ ਜਾਂਦਾ।
ਜਿਹੜੇ ਨੋ ਐਂਟਰੀ ਕਰਨ ਵਾਲੇ ਉਹਨਾਂ ਦੇ ਘਰਾਂ ਦੇ ਵਿੱਚ ਵੀ ਤੁਸੀਂ ਜਿਹੜਾ ਮਾਲ ਪਾਣੀ ਆਪਾਂ ਝਾੜੂ ਤੋਂ ਲੈ ਕੇ ਸਾਰਾ ਕੁਝ ਡਰਾਈਵਰ
ਬਿਲਕੁਲ ਜੀ, ਬਿਲਕੁਲ, ਡਰਾਈਵਰ ਪਹੁੰਚਾਉਂਦਾ। ਅਸੀਂ ਮਰੀਜ਼ ਨੂੰ ਵੀ ਅਸੀਂ ਪਹੁੰਚਾਉਂਦੇ, ਜਿਹੜਾ ਮਰੀਜ਼ ਨੂੰ ਲੈ ਕੇ ਜਾਂਦਾ ਐਂਬੂਲੈਂਸ ਤੇ, ਉਹ ਵੀ ਤੇ ਇੱਕ ਡਰਾਈਵਰ ਹੈ। ਜਿਹੜਾ ਐਸਐਸਪੀ ਸਾਹਿਬ ਦੀ ਗੱਡੀ ਚਲਾਉਂਦਾ, ਉਹ ਵੀ ਤੇ ਇੱਕ ਡਰਾਈਵਰ ਹੈ। ਪਰ ਟਰੱਕ ਡਰਾਈਵਰ ਨੂੰ ਉਸ ਨਜ਼ਰੀਏ ਨਾਲ ਨਹੀਂ ਵੇਖਿਆ ਜਾਂਦਾ। ਪੜ੍ਹੇ ਲਿਖੇ ਮੁੰਡੇ ਆ, ਚੰਗੇ ਘਰਾਂ ਦੇ ਆ ਜੀ, ਘਰ ਧੀਆਂ ਭੈਣਾਂ ਵਾਲੇ ਆ, ਉਹ ਇਹ ਕਹਿ ਕੇ ਬੋਲਿਆ ਜਾਂਦਾ, ਜਿੱਥੇ ਮਰਜ਼ੀ ਦੇਖ ਲਓ।